Delhi ਦੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਸਾਊਥ delhi ਵਿੱਚ ਬਾਰਾਂ ਸਾਲ ਪਹਿਲਾਂ ਬਣੇ Dashmesh Public School ਨੂੰ ਮਾਨਤਾ ਪ੍ਰਾਪਤ ਹੋਣ ਤੇ Dashmesh Public School ਵੱਲੋਂ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜੋ ਕਿ ਬਾਲਾ ਪ੍ਰੀਤਮ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਸਮਰਪਿਤ ਕੀਤਾ ਗਿਆ। ਇਸ ਮੌਕੇ ਪੰਥ ਪ੍ਰਸਿੱਧ ਰਾਗੀ ਜਥੇ ਭਾਈ ਬਲਵੰਤ ਸਿੰਘ ਰਬਾਬੀ ਜੱਥਾ ਅਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਨੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਇਸ ਮੌਕੇ delhi ਦੀ ਸਿੱਖਿਆ ਮੰਤਰੀ ਆਤਿਸ਼ੀ ਸਿੰਘ ਵੱਲੋਂ ਖਾਸ ਤੌਰ ਤੇ ਹਾਜ਼ਰੀ ਭਰੀ ਗਈ, ਜਿਨ੍ਹਾਂ ਨੇ ਸੰਗਤਾਂ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਅਤੇ ਨਾਲ ਹੀ Dashmesh Public School ਨੂੰ ਮਾਨਤਾ ਪ੍ਰਾਪਤ ਹੋਣ ਤੇ ਵੀ ਵਧਾਈਆਂ ਦਿੱਤੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਦਿੱਤ ਸਿੰਘ govindpuri, ਜਨਰਲ ਸਕੱਤਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਗਲੀ ਨੰਬਰ ਸੱਤ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ Dashmesh Public School ਸੰਨ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਹੋਇਆ ਸੀ, ਉਹਨੂੰ ਬੀਤੇ ਦਿਨੀ ਬਾਰਾਂ ਜੂਨ ਨੂੰ ਮਾਨਤਾ ਪ੍ਰਾਪਤ ਸਰਕਾਰ ਵੱਲੋਂ ਹੋਈ ਹੈ। ਉਹਦਾ ਜਿਹੜਾ ਸਾਨੂੰ ਮਾਨਤਾ ਪ੍ਰਾਪਤ ਦਾ ਜਿਹੜਾ ਸਰਟੀਫਿਕੇਟ ਹੋਇਆ, ਅਸੀਂ ਉਹ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਿੰਘ ਮਹਾਰਾਜ ਦੇ ਚਰਨਾਂ 'ਚ ਸਮਰਪਿਤ ਕੀਤਾ ਹੈ। ਔਰ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ Dashmesh Public School ਵੱਲੋਂ ਸ਼ੁਕਰਾਨਾ ਸਮਾਗਮ ਉਲੀਕਿਆ ਗਿਆ ਹੈ, ਜਿਸ ਦੇ ਵਿੱਚ ਕੀਰਤਨ ਸਮਾਗਮ ਹੋਏ, ਜਿਸ ਵਿੱਚ ਇਹ ਜਿਹੜੇ ਪੰਥ ਦੇ ਪ੍ਰਸਿੱਧ ਕੀਰਤਨੀਏ ਭਾਈ ਬਲਵੰਤ ਸਿੰਘ ਰਬਾਬੀ ਜਥਾ ਔਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲਿਆਂ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ Dashmesh Public School ਵੱਲੋਂ ਜਿਹੜਾ ਉਲੀਕਿਆ ਗਿਆ, ਉਹਦੇ 'ਚ ਉਚੇਚੇ ਤੌਰ ਤੇ ਹਾਜ਼ਰੀ ਭਰਨ ਲਈ delhi ਦੀ ਸਿੱਖਿਆ ਮੰਤਰੀ ਬੀਬੀ ਆਤਿਸ਼ੀ ਸਿੰਘ ਪਹੁੰਚੀ ਔਰ ਉਹਨਾਂ ਨੇ ਆਪਣੇ ਇੱਥੇ ਆ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਔਰ Dashmesh Public School ਨੂੰ ਮਾਨਤਾ ਪ੍ਰਾਪਤ ਹੋਣ ਦੀ ਵਧਾਈ ਦਿੱਤੀ। ਔਰ ਉਹਦੇ ਨਾਲ ਹੀ ਸਾਡੇ ਵਿੱਚ ਜਿਹੜੇ ਸਰਦਾਰ ਸਤਨਾਮ ਸਿੰਘ ਸੱਤਾ ਜੀ, ਜੋ ਚੇਅਰਮੈਨ ਨੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕਾਲਕਾ ਜੀ ਦੇ, ਉਹ ਵੀ ਪੁੱਜੇ ਹਨ। ਸਰਦਾਰ ਹਰਮੀਤ ਸਿੰਘ ਕਾਲਕਾ, ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਪੁੱਜਣਾ ਸੀ, ਪਰ ਉਹ ਵਿਦੇਸ਼ੀ ਯਾਤਰਾ ਤੇ ਹੋਣ ਕਰਕੇ ਇਹ ਕਿਸੇ ਕਹਤੇ ਅੱਜ ਜਿਹੜੇ ਹਾਜ਼ਰੀ ਨਹੀਂ ਭਰ ਸਕੇ। ਉਹਨਾਂ ਦਾ ਵੀ ਸਾਨੂੰ ਵਧਾਈ ਦਾ ਜਿਹੜਾ ਸੰਦੇਸ਼ ਆਇਆ ਸੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਅੱਜ ਇਸ ਸਕੂਲ ਦੇ ਵਿੱਚ ਪੰਜ ਸੌ ਸੰਤਾਲੀ ਬੱਚੇ ਜਿਹੜੇ ਹੈ ਵਿੱਦਿਆ ਲੈ ਰਹੇ ਹਨ। ਸੰਨ ਦੋ ਹਜ਼ਾਰ ਦੋ 'ਚ ਜਦੋਂ ਅਸੀਂ ਸ਼ੁਰੂ ਕੀਤਾ ਸੀ, ਉਦੋਂ ਇੱਕ ਸੌ ਤੀਹ ਬੱਚਿਆਂ ਦੇ ਨਾਲ ਇਹ ਸਕੂਲ ਸ਼ੁਰੂ ਕੀਤਾ ਸੀ। ਔਰ ਮੈਂ ਕਹਿ ਸਕਦਾ ਹਾਂ ਕਿ ਇਹ ਸਾਊਥ delhi ਦਾ ਇਹ ਇਕਲੌਤਾ ਸਕੂਲ ਹੈ ਜਿਹੜਾ ਹਜ਼ਾਰ ਰੁਪਏ ਘੱਟ ਤੋਂ ਫੀਸ ਲੈ ਕੇ ਸਾਰੇ ਜਿਹੜੇ ਸਾਡੇ ਕਲਾਸਰੂਮ ਹੈ, ਉਹ ਏਅਰ ਕੰਡੀਸ਼ਨ ਹੈ, ਸਾਰੇ ਬੱਚਿਆਂ ਨੂੰ ਏਅਰ ਕੰਡੀਸ਼ਨ ਕਮਰਿਆਂ 'ਚ ਬਿਠਾਉਂਦਾ ਹੈ। ਐਡੀ ਘੱਟ ਫੀਸ ਹੋਰ ਕਿਸੇ ਸਕੂਲ 'ਚ ਨਹੀਂ ਹੈ ਜਿਹੜੀ ਕਲਾਸਰੂਮ ਏਸੀ ਹੋਣ। ਔਰ ਮੈਂ ਜਿਹੜਾ ਸਕੂਲ ਨੂੰ ਮਾਨਤਾ ਪ੍ਰਾਪਤ ਹੋਈ ਹੈ, ਉਹਦੇ ਲਈ ਆਪਣੇ ਸਭਾ ਦੇ ਪ੍ਰਧਾਨ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ 'ਚ Dashmesh Public School ਚੱਲਦਾ ਹੈ, ਉਹਨਾਂ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਦਾ ਔਰ ਆਪਣੀ ਸਮੁੱਚੀ ਟੀਮ ਦਾ ਔਰ ਬੀਬੀ ਜਗਜੋਤ ਕੌਰ, ਜੋ ਇੱਥੋਂ ਦੇ Dashmesh Public School ਦੀ ਮੁਖੀ ਹੈ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਇਸ ਸਕੂਲ ਨੂੰ ਮਾਨਤਾ ਪ੍ਰਾਪਤ ਕਰਾਉਣ ਦੇ ਵਿੱਚ ਜਿਹੜੀ ਹੈ ਉਹ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ H M Dashmesh Public School Jagjot Kaur. ਠੀਕ ਹੈ, Dashmesh Public School ਸੰਨ ਦੋ ਹਜ਼ਾਰ ਦੋ ਵਿੱਚ ਸਥਾਪਿਤ ਹੋਇਆ, ਜਿਸ ਦੇ ਵਿੱਚ ਸ਼ੁਰੂ ਦੇ ਵਿੱਚ ਸਿਰਫ ਇੱਕ ਸੌ ਤੀਹ ਬੱਚੇ ਸਨ। ਇਹ ਸਕੂਲ ਇੱਕ ਪ੍ਰਾਇਮਰੀ ਸਕੂਲ ਹੈ। ਇਸ ਨੂੰ ਮਾਨਤਾ ਪ੍ਰਾਪਤ ਕਰਨ ਵਾਸਤੇ ਤੇਈ ਸਾਲ ਤੋਂ ਪੁਰਾਣੀ ਮਿਹਨਤ ਚੱਲ ਰਹੀ ਹੈ, ਤੇਈ ਸਾਲ ਤੋਂ। ਅੱਜ ਮੌਜੂਦਾ ਕਮੇਟੀ ਨੇ ਆਪਣੀ ਸੂਝ-ਬੂਝ ਦੇ ਨਾਲ ਤੇ ਆਪਣੀ ਯੋਗਿਤਾ ਦੇ ਆਧਾਰ ਤੇ ਇਸ ਸਕੂਲ ਨੂੰ ਸਰਕਾਰੀ ਮਾਨਤਾ ਪ੍ਰਾਪਤ ਕਰਵਾਈ ਹੈ। ਅਸੀਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ ਤੇ ਸ਼ੁਕਰਾਨਾ ਵਜੋਂ ਅੱਜ ਬਾਲਾ ਪ੍ਰੀਤਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਇਹ ਸ਼ੁਕਰਾਨਾ ਸਮਾਗਮ ਸਮਰਪਿਤ ਕਰਦੇ ਹੋਏ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਗਤਾਂ ਦਾ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Satnam Singh, chairman, Guru Harkrishan Public School ਕਾਲਕਾ ਜੀ। ਅੱਜ ਮੈਂ ਸਾਰੀ ਸਮੂਹ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਕਿ ਸਾਡੇ govindpuri ਇਲਾਕੇ ਦੇ ਅੰਦਰ Dashmesh Public School ਰਿਕੋਗਨਾਈਜ਼ਡ ਹੋਇਆ ਹੈ, ਜਿਹਦੇ ਅੰਦਰ ਕਾਫੀ ਹਸਤੀਆਂ ਵੀ ਰਾਜਨੀਤਿਕ ਆਈਆਂ ਤੇ ਸਾਰਿਆਂ ਦੇ ਦਾ ਮੈਂ ਧੰਨਵਾਦ ਕਰਦਾ ਹਾਂ, ਕਿਉਂਕਿ ਮੈਂ ਵੀ ਇੱਥੇ ਦਾ ਹੀ ਵਾਸਨੀਕ ਹਾਂ ਤੇ ਇਸ ਇਸ ਬ- ਸਕੂਲ ਦੇ ਸਾਰੇ ਕਾਰਜਕਾਰ ਮੇਰੀ ਦੇਖ ਰੇਖ ਦੇ ਅੰਦਰ ਹੀ ਹੋਇਆ। ਬਚਪਨ ਤੋਂ ਲੈ ਕੇ ਅਸੀਂ ਇੱਥੇ ਦੇਖਿਆ। ਇਹਦੇ ਸਭ ਤੋਂ ਜ਼ਿਆਦਾ ਜਿਹੜਾ ਸ਼ੁਕਰਗੁਜ਼ਾਰ ਹਾਂ ਅਸੀਂ ਇਸ ਕਮੇਟੀ ਦੇ ਹੈਗੇ ਹਾਂ, ਸਰਦਾਰ ਸੁਰਜੀਤ ਸਿੰਘ ਪ੍ਰਧਾਨ, ਸਰਦਾਰ ਹਰਜੀਤ ਸਿੰਘ ਜੀ ਜਨਰਲ ਸਕੱਤਰ, ਤੇ ਜਿਨ੍ਹਾਂ ਦੀ ਅਣਥੱਕ ਮਿਹਨਤ ਜਿਹੜੀ ਸੀਗੀ ਉਹਨੂੰ ਮਤਲਬ ਬੂਰ ਪਿਆ ਆ। ਤੇ ਇਹ ਮੈਂ ਇੱਕ ਵਾਰੀ ਫਿਰ ਤੋਂ ਵਧਾਈ ਦਿੰਨਾ ਕਿ ਇਹ ਇੰਨੇ ਘੱਟ ਪੈਸਿਆਂ ਦੇ ਅੰਦਰ ਕੋਈ ਵੀ ਐਜੂਕੇਸ਼ਨ ਦੇਣੀ ਬਹੁਤ ਮਾਣ ਵਾਲੀ ਗੱਲ ਹੈਗੀ ਹੈ ਸਿੱਖ ਕੌਮ ਵਾਸਤੇ। ਮੈਂ ਸ਼ੁਕਰਗੁਜ਼ਾਰ ਹਾਂ ਤਹਿ ਦਿਲੋਂ ਸੰਗਤ ਦਾ ਵੀ, ਸਾਰੀ ਕਮੇਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।